ਪਹਾੜਾਂ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਚੱਲਦਿਆਂ ਰਾਵੀ ਦਰਿਆ ਦਾ ਪਾਣੀ ਦਾ ਪੱਧਰ ਜਿਹੜਾ ਉਹ ਵਧਣਾ ਸ਼ੁਰੂ ਹੋ ਗਿਆ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਅ, ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਡੇਢ ਲੱਖ ਕਿਊਸਕ ਪਾਣੀ ਜਿਹੜਾ ਉਹ ਅੱਜ ਛੱਡਿਆ ਜਾ ਰਿਹਾ ਰਾਵੀ ਦਰਿਆ ਦੇ ਵਿੱਚ। ਔਰ ਅਸੀਂ ਇਸ ਵਕਤ ਪਹੁੰਚੇ ਹਾਂ ਘੋਨੇਵਾਲ ਰਾਵੀ ਦਰਿਆ ਦੇ ਉੱਤੇ ਔਰ ਇੱਥੇ ਤਹਿਸੀਲਦਾਰ ਸਾਹਿਬ ਪਹੁੰਚੇ ਹੋਏ ਹਨ, ਸਰਦਾਰ ਲక్ష్ਮਣ ਸਿੰਘ ਜੀ, ਜਿਹੜਾ ਕਿ ਜਾਇਜ਼ਾ ਲੈਣ ਪਹੁੰਚੇ ਨੇ ਕਿ ਡੇਢ ਲੱਖ ਕਿਊਸਕ ਪਾਣੀ ਛੱਡਿਆ ਜਾਣਾ ਔਰ ਉਸ ਦਾ ਕੀ ਪ੍ਰਭਾਵ ਰਹੇਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਪਾਣੀ ਡੇਢ ਲੱਖ ਕਿਊਸਕ ਛੱਡਿਆ ਜਾਣਾ ਤੇ ਕਿਵੇਂ?
ਹਾਂਜੀ, ਅਹ ਡੇਢ ਲੱਖ ਕਿਊਸਿਕ ਦੀ ਕਪੈਸਿਟੀ ਦਰਿਆ ਦੀ ਹੈਗੀ ਆ। ਇੰਨੇ ਪਾਣੀ ਨਾਲ ਕੋਈ ਜ਼ਿਆਦਾ ਅ, ਅ, ਖਤਰੇ ਵਾਲੀ ਗੱਲ ਨਹੀਂ ਆ, ਪਰ ਫਿਰ ਵੀ ਜੇ ਉਸ ਤੋਂ ਵੱਧਦਾ ਪਾਣੀ, ਚਾਂਸਸ ਇਹ ਆ ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਆ, ਤਾਂ ਉਹਦੇ ਕਰਕੇ ਥੋੜ੍ਹਾ ਬਹੁਤ ਖਤਰਾ ਹੋ ਸਕਦਾ ਆ। ਇਸੇ ਲਈ ਅਸੀਂ ਇੱਥੇ ਆਏ ਆ ਔਰ ਸਾਡਾ ਸਾਰੀਆਂ ਏਜੰਸੀਜ਼ ਜਿਹੜੀਆਂ ਹੈਗੀਆਂ ਗਵਰਨਮੈਂਟ ਦੀਆਂ, ਵੀ are in touch, ਸਾਰੇ ਆਪਣੀ ਆਪਣੀ ਪੋਜੀਸ਼ਨ ਤੇ ਡਿਊਟੀ ਤੇ ਹੈਗੇ, ਤੈਨਾਤ ਹੈਗੇ ਆ। ਜਿਹਦੀ ਜਿਹਦੀ ਵੀ ਜਿੱਥੇ ਡਿਊਟੀ ਡੀ ਸਾਹਿਬ ਵੱਲੋਂ ਲਾਈ ਗਈ ਆ, ਸਾਰੇ ਫੀਲਡ 'ਚ ਆ ਇਸ ਵੇਲੇ। ਔਰ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਉਹਨਾਂ ਨੂੰ ਕਹਿਣ ਵਾਸਤੇ ਕਿ ਬਿਲਕੁਲ ਵੀ ਖਤਰਾ ਮੁੱਲ ਨਹੀਂ ਲੈਣਾ। ਅਸੀਂ ਜਿਵੇਂ ਜਿਵੇਂ ਕਹਿੰਦੇ ਆ ਕਿ ਦਰਿਆ ਦੇ ਪਾਣੀ ਤੋਂ ਹਜ਼ਾਰ ਮੀਟਰ, ਪੰਦਰਾਂ ਸੌ ਮੀਟਰ ਦੂਰ ਹੀ ਰਹਿਣਾ, ਲਾਗੇ ਕੋਈ ਮਾਲ ਡੰਗਰ ਵੀ ਨਹੀਂ ਲੈ ਕੇ ਆਉਣਾ ਤੇ ਆਪਣੀ ਵੀ ਜ਼ਿੰਦਗੀ ਜਿਹੜੀ ਉਹਦੀ ਸੇਫਟੀ ਵਾਸਤੇ ਲਾਗੇ ਨਹੀਂ ਆਉਣਾ, ਉਹ ਅਪੀਲ ਕਰਨ ਆਏ ਹਾਂ। ਅਸੀਂ ਪਿੰਡਾਂ 'ਚ ਹੁਣ ਜਾ ਰਹੇ ਹਾਂ, ਸਵੇਰ ਦੇ ਅਨਾਉਂਸਮੈਂਟਸ ਵੀ ਕਰਾ ਰਹੇ ਹਾਂ ਔਰ ਸਾਡੀਆਂ ਜਿੰਨੀਆਂ ਟੀਮਾਂ ਹੈਗੀਆਂ ਸਾਰੀਆਂ ਫੀਲਡ ਦੇ ਵਿੱਚ ਲੱਗੀਆਂ।
ਜਿੰਨਾ ਪਾਣੀ ਛੱਡਿਆ ਗਿਆ, ਕੋਈ ਉਸ ਤੋਂ ਵੱਧ ਵੀ ਸੱਦਣ ਛੱਡਣ ਦੀ ਸੰਭਾਵਨਾ ਹੈਗੀ?
ਅ, ਕਿਉਂਕਿ ਬਾਰਿਸ਼ ਲਗਾਤਾਰ ਹੋ ਰਹੀ ਹੈ, ਹੋ ਸਕਦਾ ਛੱਡਣਾ ਪਵੇ ਪਿੱਛੋਂ, ਪਰ ਹਜੇ ਤੱਕ ਕੋਈ ਇੱਦਾਂ ਦਾ ਮੈਸੇਜ ਨਹੀਂ। ਹਜੇ ਸਾਨੂੰ ਡੇਢ ਲੱਖ ਕਿਊਸਿਕ ਦਾ ਹੀ ਮੈਸੇਜ ਹੈ।
ਡੇਢ ਲੱਖ ਕਿਊਸਕ ਦਾ। ਤੇ ਇਹ ਦੱਸੋ ਕਿ ਕੀ- ਕੀ ਹਾਲਾਤ ਕੀ ਨੇ ਇਸ ਵੇਲੇ? ਪਿੰਡਾਂ ਦੇ ਲੋਕਾਂ ਨੂੰ, ਜਿਹੜੇ ਦਰਿਆ ਦੇ ਕੰਢੇ ਰਹਿੰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਅ, ਲੋਕਾਂ ਨੂੰ ਅਸੀਂ ਦੱਸਿਆ ਆ ਔਰ ਉਹ ਸਾਡੀ ਗੱਲ ਨਾਲ ਸਹਿਮਤ ਹੈਗੇ ਆ। ਉਹਨਾਂ ਨੂੰ ਸਮਝਾਇਆ ਗਿਆ ਕਿ ਜਿਹੜੀ ਮਨੁੱਖੀ ਜ਼ਿੰਦਗੀ ਆ ਇਹਦੀ ਕੋਈ ਕੀਮਤ ਨਹੀਂ ਹੈ ਔਰ ਜਿਹੜਾ ਕੋਈ ਅ, ਮਾਲ ਡੰਗਰ ਆ ਉਹ ਵੀ ਕਾਫੀ ਅੱਜ ਕੱਲ੍ਹ ਕੋਸਟਲੀ ਆ, ਬਹੁਤ ਪ੍ਰਾਈਸਲੈਸ ਹੈ ਕਹਿ ਲਓ, ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਨਾ ਲਿਆ ਜਾਵੇ ਔਰ ਸਾਰਿਆਂ ਨੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਔਰ ਸਾਡੇ ਨਾਲ ਸਹਿਯੋਗ ਕਰਨ ਦਾ ਵਾਅਦਾ ਕੀਤਾ।
ਜਿਹੜਾ ਪਾਣੀ ਛੱਡਿਆ ਗਿਆ, ਉਹ ਕਦ ਤੱਕ ਪਹੁੰਚਣ ਦੀ ਸੰਭਾਵਨਾ ਇੱਥੇ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ?
ਅ, ਡੇਰਾ ਬਾਬਾ ਨਾਨਕ ਟੈਰੀਟਰੀ ਦੇ ਵਿੱਚ ਨੌ ਦਸ ਵਜੇ ਤੋਂ ਬਾਅਦ ਹੀ ਪਾਣੀ ਦੇ ਪਹੁੰਚਣ ਦੀ ਉਮੀਦ ਆ ਰਾਤ ਨੂੰ, ਤੇ ਤਦ ਤੱਕ ਕਾਫੀ ਹੋਰ ਪਾਣੀ ਇਹ ਅੱਗੇ ਵਹਿ ਜਾਣਾ, ਅ, ਪਾਣੀ ਸਮਾਉਣ ਵਾਸਤੇ ਹੋਰ ਬੈੱਡ ਜਿਹੜਾ ਖਾਲੀ ਹੋ ਜਾਣਾ।
ਰਾਤ। ਸੁਨੇਹਾ ਕੀ ਹੈ ਤੁਹਾਡਾ, ਜਿਹੜਾ ਕੋਈ ਦਰਿਆ ਦੇ ਕੰਢੇ ਲੋਕ ਨੇ ਜਾਂ ਪਿੰਡ ਨੇ ਜਿਹੜੇ ਜਿਹੜੇ ਕਿ ਜਿਨ੍ਹਾਂ ਦਾ ਵਸੇਬਾ ਉੱਥੇ ਆ, ਉਹਨਾਂ ਵਾਸਤੇ ਅਹ, ਕੀ ਕਹਿਣਾ?
ਅ, ਸਾਰਿਆਂ ਨੂੰ ਬੇਨਤੀ ਇਹ ਆ ਕਿ ਜਿਹੜੀ ਮਨੁੱਖੀ ਜ਼ਿੰਦਗੀ ਆ, ਆਪਣੀ ਜ਼ਿੰਦਗੀ ਆ, ਬਹੁਤ ਕੀਮਤੀ ਆ।
ਇਹਦੇ ਲਈ ਕੋਈ ਵੀ ਰਿਸਕ ਨਹੀਂ ਲੈਣਾ ਚਾਹੀਦਾ, ਬਚਾ ਕੇ ਰੱਖਣਾ ਆ ਤੇ ਇਸ ਕਰਕੇ ਦਰਿਆ ਦੇ ਪਾਣੀ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਨੀ ਆ ਵੱਧ ਤੋਂ ਵੱਧ, ਆਪਣੇ ਬੱਚੇ, ਆਪਣਾ ਪਰਿਵਾਰ, ਆਪਣਾ ਮਾਲ ਡੰਗਰ। ਔਰ ਜਦੋਂ ਅਸੀਂ ਕਵਾਂਗੇ ਕੋਈ ਇਸ ਤਰ੍ਹਾਂ ਦਾ ਖਤਰੇ ਵਾਲੀ ਕੋਈ ਗੱਲ ਹੁੰਦੀ ਆ ਤਾਂ ਸਾਡੇ ਨਾਲ ਸਹਿਯੋਗ ਕਰਨ ਔਰ ਜਿੱਥੇ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਆ ਉੱਥੇ ਚੱਲ ਕੇ ਆਪਣਾ ਸਾਰਾ ਘਰ ਵਾਂਗੂ ਰਹਿਣਗੇ, ਸਾਡੇ ਸਾਰੇ ਪ੍ਰਬੰਧ ਮੁਕੰਮਲ ਹੈਗੇ।
ਸਾਰੇ ਪ੍ਰਬੰਧ, ਕੀ ਕੀ ਪ੍ਰਬੰਧ ਕੀਤੇ ਗਏ? ਅਹ ਕਿਸ਼ਤੀ ਦਾ ਪ੍ਰਬੰਧ ਕਹਿ ਲਓ ਜਾਂ ਅਹ ਕੋਈ ਜੇ ਪਿੰਡ ਕੋਈ ਪਿਛਲੇ ਜਿਹੜਾ ਇੱਕ ਪਿੰਡ ਵਾ, ਜੇ ਉਹਦੇ ਕੁਝ ਲੋਕਾਂ ਨੂੰ ਅੱਗੇ ਆਉਣ ਦੀ ਲਿਆਉਣ ਦੀ ਲੋੜ ਆ, ਉਹਨਾਂ ਵਾਸਤੇ ਕੋਈ ਪ੍ਰਬੰਧ ਉਹਨਾਂ ਦਾ?
ਹਾਂਜੀ, ਟਰਾਂਸਪੋਰਟੇਸ਼ਨ ਦੇ ਟਰਾਂਸਪੋਰਟ ਦੀਆਂ ਟੀਮਾਂ ਵੀ ਸਾਰੀਆਂ ਸਟੈਂਡ ਬਾਈ ਹੋਈਆਂ ਹੋਈਆਂ ਔਰ ਉੱਥੇ ਜਿੱਥੇ ਜਾ ਕੇ ਅਸੀਂ ਠਹਿਰਾਉਣਾ ਆ ਉੱਥੇ ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈਗਾ ਜੀ।
ਸਾਰਾ ਪ੍ਰਬੰਧ। ਸੋ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਨੇ ਲక్ష్ਮਣ ਸਿੰਘ ਜੀ, ਜਿਹੜੇ ਕਿ ਇਸ ਵਕਤ ਪਹੁੰਚੇ ਨੇ, ਤਹਿਸੀਲਦਾਰ ਨੇ ਡੇਰਾ ਬਾਬਾ ਨਾਨਕ, ਔਰ ਇਹਨਾਂ ਦਾ ਕਹਿਣਾ ਕਿ ਸਾਰੇ ਪ੍ਰਬੰਧ ਮੁਕੰਮਲ ਨੇ ਔਰ ਜਿਹੜੇ ਲੋਕ ਦਰਿਆ ਦੇ ਕੰਢੇ ਨੇ ਇਹਤਿਆਤਨ ਉਹ ਆਪਣਾ ਇਹਤਿਆਤ ਵਰਤਣ ਔਰ ਅਹ, ਆਪੇ ਹੀ ਜਿਹੜਾ ਉਹ ਥੋੜ੍ਹਾ ਬਹੁਤ ਪਿੱਛੇ ਆਉਣ ਤਾਂ ਜੋ ਇੱਕ ਹਜ਼ਾਰ ਫੁੱਟ ਦੀ ਦੂਰੀ ਦੇ ਉੱਤੇ ਰਹਿਣ ਘੱਟੋ ਘੱਟ ਦਰਿਆ ਤੋਂ, ਕਿਉਂਕਿ ਲੋਕ ਜਿਹੜੇ ਆ ਉਹ ਅਹ, ਦਰਿਆ ਦੇ ਕੰਢੇ ਤੇ ਜਦੋਂ ਲਾਗੇ ਹੁੰਦੇ ਆ ਤੇ ਉਹ ਖਤਰਾ ਵੱਧ ਜਾਂਦਾ। ਸਾਡੇ ਨਾਲ ਇੱਥੇ ਕੁਝ ਰਾਹਗੀਰ ਨੇ, ਪਿੰਡ ਦੇ ਲੋਕ ਨੇ, ਲਾਗਲੇ ਪਿੰਡਾਂ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਮੇਰਾ ਪਿੰਡ ਘੋਨੇ ਵਾਲਾ ਜੀ।
ਤੇ ਕੀ ਪਾਣੀ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਡੇਢ ਲੱਖ ਕਿਊਸਕ ਛੱਡਿਆ ਜੇ ਆਉਂਦਾ ਤੇ ਤੁਸੀਂ ਤੇ ਇੱਥੇ ਰਹਿਣ ਵਾਲੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਡੇਢ ਲੱਖ ਕਿਊਸਕ ਦੇ ਨਾਲ ਦਰਿਆ ਦੀ ਕਪੈਸਿਟੀ ਹੈਗੀ ਹੈ, ਚੱਲ ਸਕਦਾ।
ਮੈਂ ਜੀ ਪ- ਮੈਂ ਰਾਵੀ ਦਰਿਆ ਦੇ ਜਿਹੜਾ ਘਣੀਏ ਨੂੰ ਜਾਂਦਾ ਹੋਇਆ ਬ੍ਰਿਜ ਆ ਉਹਦੇ ਤੇ ਖੜਾ ਹਾਂ ਤੇ ਨਿਊਜ਼ 'ਚ ਆਇਆ ਵੀ ਡੇਢ ਲੱਖ ਪਾਣੀ ਛੱਡਿਆ ਗਿਆ। ਪਿਛਲੀ ਵਾਰੀ ਇੱਕ ਇੱਕ ਦਸ ਹੀ ਪਾਣੀ, ਉਹ ਵੀ ਕੰਟਰੋਲ ਤੋਂ ਬਾਹਰ ਸੀ। ਹੁਣ ਇੱਕ ਜਿਹੜਾ ਡੇਢ ਲੱਖ ਆਇਆ ਆ, ਡੇਢ ਲੱਖ ਕਿਊਸਕ ਪਾਣੀ ਆ, ਇਹ ਵੀ ਖਤਰੇ ਦੇ ਅੰਦਰ ਹੀ ਆ। ਚਲੋ ਜੇ ਪ੍ਰਮਾਤਮਾ ਭਲਾ ਕਰੇ ਤੇ ਪਿੱਛੇ ਨਾ ਕੋਈ ਵੀ ਮੌਸਮ ਖਰਾਬ ਹੋਵੇ ਤੇ ਫਿਰ ਤੇ ਇਹ ਦਰਿਆ ਚੱਲ ਜਾਏਗਾ ਪਾਣੀ ਇਹਨਾਂ ਕਿਤੇ, ਕਿਉਂਕਿ ਹੌਲੀ ਹੌਲੀ ਚੱਲਣਾ ਪਾਣੀ, ਜਾਂ ਤੇ ਪਿੱਛੋਂ ਪਾਣੀ ਹੋਰ ਤੇਜ਼ ਆਵੇ ਤੇ ਫਿਰ ਇਹਦਾ ਖਤਰਾ ਆ, ਬਾਕੀ ਪਿੱਛੋਂ ਕੰਟਰੋਲ ਹੋ ਜਾਣਾ ਤੇ ਫਿਰ ਪਾਣੀ ਸਹੀ ਚੱਲੇਗਾ।
ਪ੍ਰਬੰਧ ਕੀ ਕਿਵੇਂ ਦੇ?
ਪ੍ਰਬੰਧ ਸਰਕਾਰ ਮਾਰਦੀ ਰਹਿੰਦੀ ਹੈ ਗੇੜੇ ਗੂੜੇ, ਉੱਦਾਂ ਵੀ ਆਉਂਦਾ ਰਹਿੰਦਾ ਧਾਰੀਵਾਲ ਸਾਹਿਬ, ਤਹਿਸੀਲਦਾਰ ਸਾਹਿਬ, ਡੇਰਾ ਬਾਬਾ ਨਾਨਕ ਵਾਲੇ ਵੀ ਆਉਂਦੇ ਰਹਿੰਦੇ ਨੇ ਤੇ ਸੁੱਖੀ ਰੰਧਾਵਾ ਵੀ ਆਉਂਦਾ ਰਹਿੰਦਾ ਇੱਥੇ ਏਰੀਏ 'ਚ, ਕਿਉਂਕਿ ਅਸੀਂ ਇੱਥੇ ਲਾਗੇ ਮੇਰੇ ਖੇਤ ਨੇ, ਅਸੀਂ ਵਹਿੰਦੇ ਰਹਿੰਦੇ ਹਾਂ, ਕੋਈ ਆਉਂਦਾ ਜਾਂਦਾ ਅਫਸਰ ਫਿਰ ਆ ਜਾਂਦਾ ਇੱਧਰ ਨੂੰ। ਚਲੋ ਨਹੀਂ ਨਹੀਂ ਨਹੀਂ, ਪ੍ਰਬੰਧ ਵੀ ਕਰਦੇ ਆ ਕੋਈ, ਜੇਕਰ ਆਪਾਂ ਕੋਈ ਮੁਸ਼ਕਲ ਆਏਗੀ ਤੇ ਕਿਸ਼ਤੀ ਵਗੈਰਾ ਉਹ ਕਰਦੇ ਨੇ, ਪ੍ਰਬੰਧ ਕਰਦੇ।
ਪ੍ਰਬੰਧ ਵੀ ਕਰਦੇ ਕਿ ਸਿਰਫ ਫੇਰੇ ਮਾਰਦੇ?
ਪਿਛਲੀ ਵਾਰੀ ਵੀ ਕੀਤਾ ਸੀ ਉਹਨਾਂ ਨੇ ਤੇ ਐਤਕਾਂ ਤੇ ਚਲੋ ਸਾਉਣ ਦਾ ਮਹੀਨਾ ਤੇ ਚੰਗਾ ਹੀ ਲੰਘ ਗਿਆ, ਪਾਣੀ ਪੂਣੀ ਤੇ ਨਹੀਂ ਆਇਆ, ਪਰ ਐਸੇ ਅੱਜ ਹੀ ਪਾਣੀ ਆਇਆ ਜਿਹੜਾ ਜਿਹੜਾ ਅੱਜ ਕੋਈ ਬਾਰਿਸ਼ ਪਈ ਹੈ।
ਸਨ ਘੋਨੇਵਾਲ ਦੇ ਵਸਨੀਕ ਨੇ ਜਿਹੜੇ ਕਿ ਇੱਥੇ ਦਰਿਆ ਦੇ ਉੱਤੇ ਹੀ ਕਹਿ ਲਓ ਕਿ ਜੰਮੇ ਪਲੇ ਤੇ ਖੇਡੇ ਨੇ ਔਰ ਇਹਨਾਂ ਨੂੰ ਪੂਰਾ ਪਤਾ ਵਾ ਕਿ ਕਿੰਨੇ ਪਾਣੀ ਨਾਲ ਕਿੰਨਾ ਨੁਕਸਾਨ ਹੋ ਸਕਦਾ। ਇਸ ਇਸ ਵਕਤ ਜਿਹੜਾ ਦਰਿਆ ਦਾ ਪੱਧਰ ਆ ਉਹ ਅ, ਕਾਫੀ ਪਾਣੀ ਹੈ ਦਰਿਆ ਦੇ ਵਿੱਚ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਤਸਵੀਰਾਂ ਦਿਖਾ ਦਿੰਦਾ ਤੁਹਾਨੂੰ। ਦਰਿਆ ਦੇ ਵਿੱਚ ਅ, ਕਾਫੀ ਪਾਣੀ ਹੈ, ਪਰ ਜੇ ਵੇਖਿਆ ਜਾਏ ਤੇ ਕਿਤੇ ਨਾ ਕਿਤੇ ਡੇਢ ਲੱਖ ਦੀ ਕਪੈਸਿਟੀ ਜਿਹੜੀ ਆ ਉਹ ਇਸ ਦਰਿਆ ਨੂੰ ਇਹਨਾਂ ਦਾ ਕਹਿਣਾ ਕਿ ਨਹੀਂ ਸੰਭਾਲ ਪਾਏਗੀ ਔਰ ਪਾਣੀ ਜਿਹੜਾ ਉਹ ਅ, ਬਾਹਰ ਆਉਣ ਦੀ ਸੰਭਾਵਨਾ ਹੈਗੀ ਆ ਤੇ ਲੋਕ ਜਿਹੜਾ ਉਹ ਆਪਣਾ ਆਪਣਾ ਪ੍ਰਬੰਧ ਕਰਕੇ ਬੈਠੇ ਆ।
ਨੱਬੇ ਪਚਾਨਵੇਂ ਦੇ ਲਗਭਗ ਹੈਗਾ ਹੀ ਹੈ।
ਪ੍ਰਸ਼ਾਸਨ ਵੀ ਇੱਥੇ ਆਪਣਾ ਅ, ਮੌਜੂਦ ਆ ਔਰ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ ਉਹ ਅ, ਜਾਇਜ਼ਾ ਲੈ ਰਹੇ ਨੇ ਸਥਿਤੀ ਦਾ ਔਰ ਸਥਿਤੀ ਫਿਲਹਾਲ ਜਿਹੜੀ ਅੰਡਰ ਕੰਟਰੋਲ ਆ। ਰਾਤ ਦਸ ਵਜੇ ਤੋਂ ਬਾਅਦ ਡੇਢ ਲੱਖ ਕਿਊਸਕ ਪਾਣੀ ਜਿਹੜਾ ਉਹ ਪਹੁੰਚਣ ਦੀ ਡੇਰਾ ਬਾਬਾ ਨਾਨਕ ਦੇ ਸੈਕਟਰ ਦੇ ਵਿੱਚ ਸੰਭਾਵਨਾ ਹੈ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ।